ਸ਼ਲੋਕ ਮਹੱਲਾ ਤੀਜਾ। Nanak ਨਾਮ ਨਾ ਚੇਤਨੀ ਅਗਿਆਨੀ ਅੰਧਲੇ, ਅਵਰੇ ਕਰਮ ਕਮਾਹੇ, ਜਮ ਦਰ ਬੱਧੇ ਮਾਰੀਐ, ਫਿਰ ਬਿਸ਼ਟਾ ਮਾਹੇ ਪਚਾਹੇ।
ਆਹ Nanak ਕਹਿੰਦਾ ਨਾਮ ਜਿਹੜੇ ਚੇਤਦੇ ਅਗਿਆਨੀ ਹੁੰਦੇ ਨੇ, ਹੋਰੇ ਕੰਮ ਕਰੀ ਜਾਂਦੇ ਨੇ, ਉਹ ਹੋਰੇ ਕੰਮ ਲੱਗੇ ਹੋਏ ਨੇ। ਜਿਹੜੇ ਨਾਮ ਪ੍ਰਤੀ ਚੇਤਨ ਨਹੀਂ ਹੋਏ, ਉਹ ਹੋਰੇ ਕੰਮ ਲੱਗੇ, ਅਗਿਆਨੀ ਦੇ ਹੁੰਦੇ ਨੇ।
ਹਾਂਜੀ, ਜਿਹੜੇ ਉਹ ਮਾਇਆ ਦੇ ਹੀ ਕਿਸੇ ਕੰਮ ਲੱਗੇ ਹੋਏ।
ਹੋਰ
ਠੀਕ ਹੈ ਜੀ। ਜਮ ਦਰ ਬੱਧੇ ਮਾਰੀਐ, ਫਿਰ ਵਿਸ਼ਟਾ ਮਾਹੇ ਪਚਾਏ
ਜਮ ਦਰ ਬੰਦੇ ਮਾਰੀਏ ਤੇ ਜਮ ਦੇ ਦਰ ਤੇ ਹੀ ਬੰਦੇ ਰਹਿੰਦੇ ਨੇ ਉਹ, ਤੇ ਮਾਰੇ ਜਾਂਦੇ ਨੇ, ਜੰਮਦੇ ਮਰਦੇ ਰਹਿੰਦੇ ਨੇ। ਫਿਰ ਵਿਸ਼ਟਾ ਮਾਏ, ਫਿਰ ਮਾਇਆ ਦੇ ਵਿੱਚ, ਮਾਇਆ ਦੇ ਵਿੱਚ ਜੰਮਦੇ ਮਰਦੇ ਰਹਿੰਦੇ ਨੇ।
ਪਚਾਹੇ। ਅੱਛਾ ਜੀ। ਮਹੱਲਾ ਤੀਜਾ। Nanak ਸਤਿਗੁਰ ਸੇਵੈ ਆਪਣਾ, ਸੇ ਜਨ ਸੱਚੇ ਪਰਵਾਣ, ਹਰ ਕੇ ਨਾਇ ਸਮਾਏ ਰਹੇ, ਚੂਕਾ ਆਵਣ ਜਾਣ।
Nanak ਸਤਿਗੁਰ ਸੇਵੇ ਆਪਣਾ, ਜਿਹਨਾਂ ਨੇ ਆਪਣਾ ਸਤਿਗੁਰ ਸੇਵੇ ਹੈ, ਜੋ ਆਪਣੇ ਸਤਿਗੁਰ ਨੇ ਗੱਲ ਕਹੀ ਹੈ ਉਹਦੇ ਅਨੁਸਾਰ ਜੀਵਨ ਜੀਵੇ, ਉਹ ਗੱਲ ਮੰਨੀ ਹੈ,
ਸੇ ਜਨ ਸੱਚੇ ਪਰਵਾਣ,
ਉਹੀ ਗੱਲ ਸੱਚੇ ਨੇ, ਉਹੀ ਪ੍ਰਵਾਨ ਨੇ ਦਰਗਾਹ ਦੇ ਵਿੱਚ।
ਹਰ ਕੇ ਨਾਇ ਸਮਾਏ ਰਹੇ, ਚੂਕਾ ਆਵਣ ਜਾਣ।
ਉਹ ਹਰ ਕੇ ਨਾਮ ਦੇ ਵਿੱਚ ਸਮਾਏ ਰਹਿੰਦੇ ਨੇ, ਉਦੋਂ ਆਉਣਾ ਜਾਣਾ ਚੁੱਕ ਜਾਂਦਾ, ਮੁੱਕ ਜਾਂਦਾ, ਖਤਮ ਹੋ ਜਾਂਦਾ, ਜੰਮਣ ਮਰਨ ਉਹਨਾਂ ਦਾ ਕੱਟਿਆ ਜਾਂਦਾ।
ਠੀਕ ਹੈ ਜੀ। ਇਹ ਆਪਣਾ ਸਤਿਗੁਰ ਕੀ ਹੁੰਦਾ ਜੀ? ਸਤਿਗੁਰ ਆਪਣਾ ਹੁੰਦਾ।
ਆਪਣਾ ਸਤਿਗੁਰ ਹੈ, ਹੋਰ ਕਿਹਦਾ ਹੁੰਦਾ ਸਤਿਗੁਰ? ਸਤਿਗੁਰ ਤੇ ਖਾਲੀ ਕੋਈ ਨਹੀਂ।
ਠੀਕ ਹੈ, ਫਿਰ ਸਭ ਦੇ ਅੰਦਰ ਸਤਿਗੁਰ ਹੈ। ਹਾਂਜੀ,
ਸਤਿਗੁਰ ਨੇ ਕਹਿਣਾ ਵੀ ਮੰਨੋ ਇਹ ਗੱਲ ਨੂੰ, ਨਹੀਂ ਮੰਨਦਾ ਉਹਦੇ ਬਿਨਾਂ ਮਨੀ ਤੇ ਮਨ ਮੰਨੇ ਨਾ।
ਠੀਕ ਹੈ। ਇਹਦਾ ਭਾਵ ਹੈ ਕਿ ਇਹ ਸਤਿਗੁਰ ਮਨ ਨੂੰ ਆਪਣਾ ਇਸ ਗਿਆਨ ਦੇ ਨਾਲ ਮਨਾਉਣਾ ਹੈ ਜੀ, ਇਹੀ ਸੇਵਾ।
ਹਾਂ ਬਿਲਕੁਲ।
ਪੌੜੀ। ਧਨ ਸੰਪੈ ਮਾਇਆ ਸੰਚੀਐ, ਅੰਤੇ ਦੁਖਦਾਈ।
ਧਨ ਸੰਪੈ ਮਾਇਆ ਸੰਚੀ ਹੈ, ਆ ਧਨ ਪਦਾਰਥ ਇਕੱਠੇ ਕਰਕੇ ਮਾਇਆ ਇਕੱਠੀ ਕਰ ਲਈ, ਅੰਤਕਾਲ ਦੁਖਦਾਈ ਹੋਈ ਹੈ, ਇਹਦੇ ਵਿੱਚ ਕੋਈ ਸੁੱਖ ਨਹੀਂ ਹੈਗਾ, ਅੰਤੇ ਦੁਖਦਾਈ।
ਘਰ ਮੰਦਰ ਮਹਿਲ ਸਵਾਰੀਆਂ, ਕਿਛ ਸਾਥ ਨਾ ਜਾਈ।
ਘਰ ਮੁੱਦਲ ਨੇ ਮੰਦਰ ਮਹਿਲ ਕੁਝ ਵੀ ਸਾਥ ਨਹੀਂ ਜਾਣ ਵਾਲਾ।
ਠੀਕ ਹੈ ਜੀ। ਨਾਲ ਇਹਨਾਂ ਚੋਂ ਕਿਸੇ ਚੀਜ਼ ਨੇ ਨਹੀਂ ਜਾਣਾ, ਕਿਉਂਕਿ ਇਹ ਮਾਇਆ ਹੈ ਜੀ।
ਉਹ ਮਾਇਆ ਨਾਲ ਇੱਥੇ ਕਿਤੇ ਜਾਣਾ।
ਮਾਇਆ ਸਾਥ ਨਾ ਹੋਈ।
ਬਿਲਕੁਲ
ਹਰ ਰੰਗੀ ਤੁਰੇ ਨਿਤ ਪਾਲੀਐ, ਕਿਤੇ ਕਾਮ ਨਾ ਆਈ। ਪਰ ਜੋ ਹਾਂ ਠੀਕ ਨਹੀਂ ਬਣ ਰਹੀ।
ਸਹੀ।
ਹਰ ਦਾ ਮਤਲਬ ਇੱਥੇ ਉਹ ਹਰ ਦੂਆ ਹੈ ਜੀ, ਹਰ ਇਹ ਸਿਆਰੀ ਵਾਲਾ ਨਹੀਂ ਹੈ।
ਉਹ ਜਿਹੜੇ ਹਾਂ,
ਹੁਣ ਗੱਲ ਬਣਦੀ ਹੈ। ਹਰ ਦਾ ਮਤਲਬ ਹੈ ਤਰ੍ਹਾਂ ਤਰ੍ਹਾਂ ਦੇ, ਹਰ ਰੰਗੀ ਨਹੀਂ, ਹਰ ਆਸਾ ਦੀ ਵਾਰ 'ਚ ਵੀ ਆਪਾਂ ਪੜ੍ਹਦੇ ਹਾਂ ਨਾ,
ਇਹ ਕਹੋ ਹਰੇਕ ਰੰਗ ਦੇ
ਹਰੇਕ ਰੰਗ ਦੇ ਆਊਗਾ, ਕਿਉਂਕਿ ਸਿਹਾਰੀ ਨਹੀਂ ਨਾ ਹੈ।
ਤਰ੍ਹਾਂ ਤਰ੍ਹਾਂ ਹਰ ਹਰੇਕ ਰੰਗ ਦੇ ਘੋੜੇ ਪਾਲੇ ਨੇ ਜਿਨ੍ਹਾਂ ਨੇ ਅੰਤ ਵੇਲੇ ਕਿਸੇ ਕੰਮ ਨਹੀਂ ਤੁਰੇ ਘੋੜੇ
ਹਾਂਜੀ ਹਾਂ ਹਾਂਜੀ, ਕਿੱਥੇ ਕੰਮ ਨਾ ਆਏ। ਠੀਕ ਹੈ। ਹੂੰ ਇੱਥੇ ਹਰ ਸਿਹਾਰੀ ਨਾਲ ਨਹੀਂ ਲਿਖਿਆ। ਹਾਂਜੀ, ਆਸਾ ਕੀ ਵਾਰ ਚ ਵੀ ਇਹੀ ਆਉਂਦਾ, ਤੁਰੇ ਪੁਲਾਣੇ ਪੌਣ ਵੇਗ ਹਰ ਰੰਗੀ ਹਰਮ ਸਵਾਰਿਆ।
ਹਰਮ ਸਮਾਰਿਆ,
ਇੱਥੇ ਵੀ ਐਂ ਲਿਖਿਆ ਜੀ, ਹਰ ਰੰਗੀ ਤੁਰੇ ਨਿਤ ਪਾਲੀਆਂ।
ਹਰ ਪ੍ਰਕਾਰ ਦਾ ਰੰਗ, ਸਾਰੇ ਰੰਗਾਂ ਦੇ ਘੋੜੇ
ਹਾਂਜੀ, ਨਿਤ ਪਾਲੀਆਂ ਕਿਤੈ ਕਾਮ ਨਾ ਆਈ।
ਜਿਹੜੇ ਨੇ ਪਾਲਦੇ ਕਿਸੇ ਕੰਮ ਨਹੀਂ ਆਉਣੇ ਇਹ ਘੋੜੇ।
ਠੀਕ ਹੈ, ਰਾਜਪਾਟ ਦੀ ਗੱਲ ਹੋ ਰਹੀ ਹੈ ਜੀ।
ਹਾਂਜੀ ਹਾਂਜੀ,
ਜਨ ਲਾਵੋ ਚਿੱਤ ਹਰ ਨਾਮ ਸਿਉ ਅੰਤ ਹੋਏ ਸਖਾਈ।
ਇਸ ਕਰਕੇ ਹਰ ਨਾਮ ਨਾਲ ਚਿੱਤ ਲਾਵੋ, ਜਿਹੜਾ ਅੰਤ ਵੇਲੇ ਸਖਾਈ ਹੋਵੇ, ਜਿਹਦੀ ਮਦਦ ਕਰਨੀ ਹੈ ਅੰਤ ਸਮੇਂ ਜੋ ਸਹਾਇਤਾ ਕਰੂਗਾ ਉਹਦੇ ਤੋਂ ਚਿੱਤ ਲਾਵੋ।
ਜਨ Nanak ਨਾਮ ਧਿਆਇਆ ਗੁਰਮੁਖ ਸੁਖ ਪਾਈ।
ਜਦ Nanak ਕਹਿੰਦਾ ਜਦ ਜਿਹੜੇ ਨੇ ਉਹਦੇ ਭਗਤ ਗੁਰਮੁਖ ਨੇ ਉਹਨਾਂ ਦੇ ਨਾਮ ਤੇ ਆਇਆ ਤੇ ਉਹਨਾਂ ਨੂੰ ਸੁੱਖ ਮਿਲਿਆ। ਇਸ ਚੋਂ ਜਿਹੜੇ ਹਰ ਕੇ ਜਾਂਦੇ ਉਹ ਨਾਮ ਤੇ ਆਉਂਦੇ ਨੇ ਔਰ ਸੁੱਖ ਪਾਉਂਦੇ ਨੇ। ਕੋਈ ਬੜੇ ਬੜੇ ਮਹਿਲ ਬਣਾਉਂਦਾ, ਕੋਈ ਘਰ ਬਣਾਉਂਦਾ, ਕੋਈ ਕੁਛ ਬਣਾਉਂਦਾ, ਕੋਈ ਘੋੜੇ ਪਾਲਦਾ, ਉਹਨਾਂ ਨੂੰ ਉੱਥੇ ਸੁੱਖ ਨਹੀਂ ਹੈ, ਉਹ ਕਿਸੇ ਕੰਮ ਨਹੀਂ ਹੋਣਾ।
ਪਰ ਇਹ ਹੁਣ ਇੱਥੇ ਜੇ ਆਪਣੇ ਕੋਲ ਨਾ ਹੋਵੇ ਵਿਆਕਰਣ ਜਾਂ ਆਪਾਂ ਅੱਖਰ ਦਾ ਬੋਧ ਨਾ ਸਮਝੀਏ ਤਾਂ ਫਿਰ ਇੱਥੇ ਤਾਂ ਕਿ ਕਿਹੜੇ ਅਰਥ ਕਰਾਂਗੇ ਬਿਨਾਂ ਬੋਧ ਤੋਂ। ਇੱਥੇ ਹਰ ਜਿਹੜਾ ਮੁਕਤਾ ਹੈ, ਹਰ ਦਾ ਭਾਵ ਹਰੀ ਨਹੀਂ ਹੈ ਇੱਥੇ, ਹਰ ਹੈਗਾ ਹਰੇਕ ਹੈ ਜੀ।
ਬਹੁ ਵਚਨ ਹੈ, ਬਹੁ ਵਚਨ
ਹਾਂਜੀ, ਹਰ ਰੰਗੀ ਕਿ ਹਰੇਕ ਰੰਗ ਦੇ ਤੁਰੇ, ਤੁਰੇ ਦਾ ਭਾਵ ਹੈਗਾ ਘੋੜੇ, ਜਦ ਕਿ ਹਰ ਜਿਹੜਾ ਸਿਹਾਰੀ ਵਾਲਾ ਉੱਪਰ ਹਰ ਕੇ ਨਾਏ ਆਇਆ, ਇੱਥੇ ਹਰ ਰੰਗੀ ਆਇਆ।
ਘੋੜੇ
ਇਹ ਦੋਹਾਂ ਅੱਖਰਾਂ ਆਪਾਂ ਦੇਖੀਏ ਤਾਂ ਇਹਨਾਂ ਦੀ ਬਣਤਰ 'ਚ ਫਰਕ ਹੈ ਜੀ।
ਉਹ ਸਿਹਾਰੀ ਉਹ ਚ ਹੈ ਜੀ।
ਇਹਦੇ 'ਚ ਹੈ ਨਹੀਂ। ਥੱਲੇ ਵੀ ਜਨ ਲਾਵੋ ਚਿੱਤ ਹਰ ਨਾਮ ਸਿਉ, ਇੱਥੇ ਫੇਰ ਸਿਹਾਰੀ ਆ ਗਈ।
ਹਾਂਜੀ ਹਾਂਜੀ,
ਠੀਕ ਹੈ ਜੀ, ਇੱਥੇ ਪੰਦਰਵੀਂ ਪੌੜੀ ਸਮਾਪਤੀ ਹੈ ਜੀ।
ਚਲੋ ਜੀ।